ਵਿਦਿਆਰਥੀ ਕੱਲ੍ਹ ਦਾ ਨਹੀਂ, ਅੱਜ ਦਾ ਨਾਗਰਿਕ ਹੈ ਔਰ ਇੱਕ ਚੰਗਾ ਵਿਦਿਆਰਥੀ ਲੀਡਰ ਹੀ ਕੱਲ੍ਹ ਨੂੰ ਅਗਰ ਦੇਸ਼ ਨੂੰ ਸਾਂਭਣ ਜਾਂ ਕਿਸੇ ਰਾਜਨੀਤਿਕ ਖੇਤਰ 'ਚ ਆਉਂਦਾ ਤਾਂ ਉਸ ਪਰਿਸਥਿਤੀਆਂ ਨੂੰ ਸਮਝ ਸਕਦਾ ਹੈ। ਸਟੇਟ ਬੈਂਕ ਦੀ ਗੱਲ ਕਰੀਏ ਜਾਂ ਕਿਸੇ ਬੈਂਕ ਯੂਨੀਅਨ ਦੀ ਗੱਲ ਕਰੀਏ ਜਾਂ ਕਿਸੇ ਕਿਸੇ ਕਲੱਬ ਦੀ ਗੱਲ ਕਰੀਏ ਤਾਂ ਉੱਥੇ ਵੀ ਚੋਣਾਂ ਦਾ ਬਹਾਲ ਹੈ, ਪਰ ਇੱਕ ਜਿਹੜਾ ਵਿਦਿਆਰਥੀ ਵਰਗ ਹੈ ਉਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੋਂ ਵੀ ਨਿਰਾਸ਼ ਰਹਿੰਦਾ ਹੀ ਹੈ ਕਿ ਕਿਉਂ ਨਹੀਂ ਇਹ ਚੋਣ ਬਹਾਲ ਹੋ ਰਹੀ ਹੈ। ਔਰ ਸਾਡੀ ਮੰਗ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਹੈ ਵਿਦਿਆਰਥੀ ਚੋਣਾਂ ਨੂੰ ਬਹਾਲ ਕਰਨ ਲਈ ਵਿਧਾਨ ਸਭਾ ਦਾ ਘਿਰਾਓ ਕਰਾਂਗੇ।
ਕਿ ਇਹਨੂੰ ਇੱਕ ਪੋਲੀਟੀਕਲ ਏਜੰਡਾ ਬਣਾਇਆ ਜਾ ਰਿਹਾ, ਚਾਹੇ ਉਹ ਕੈਂਪਸਸ ਤੋਂ ਲੈ ਕੇ, ਚਾਹੇ ਉਹ ਪਾਰਲੀਮੈਂਟ ਦੀ ਵੀ ਹੁਣ ਗੱਲ ਕਰਦੇ ਪਏ ਆ, ਉਹਨੂੰ ਵੀ ਇੱਕ ਪੋਲੀਟੀਕਲ ਏਜੰਡਾ ਲਿਆ ਜਾ ਰਿਹਾ ਕਿ ਹਾਂ ਠੀਕ ਆ, ਅਸੀਂ ਅਗਰ ਇਸ ਤਰੀਕੇ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਜ਼ਿਆਦਾ ਵੋਟਾਂ ਪੈ ਜੂਗੀਆਂ, ਅਸੀਂ ਅਗਰ ਇਹਦੇ ਖਿਲਾਫ ਜਾਂਦੇ ਹਾਂ ਤਾਂ ਤੁਹਾਨੂੰ ਸਾਨੂੰ ਮੇਲਸ ਦੀਆਂ ਜ਼ਿਆਦਾ ਵੋਟਾਂ ਪੈਂਦੀਆਂ। ਕਿ ਜਿੱਦਾਂ ਇਲੈਕਸ਼ਨ ਨੇੜੇ ਆਉਣ ਜਾਂ ਕੋਈ ਹੋਰ ਆਵੇ ਤਾਂ ਕੋਈ ਨਾ ਕੋਈ ਕੰਟਰੋਵਰਸੀਜ਼ ਚਾਹੀਦੀਆਂ ਆ। ਜੇ ਹੁਣ ਪੰਜਾਬ ਯੂਨੀਵਰਸਿਟੀ ਦੇ ਇਲੈਕਸ਼ਨ ਹੋਏ, ਸਭ ਤੋਂ ਜ਼ਿਆਦਾ ਜਿਹੜੀ ਹਾਈਪ ਚੱਕੀ ਆ ਟੌਪਿਕ ਨੇ, ਇਹ ਵਾਲੇ ਟੌਪਿਕ ਪਰਟੀਕੂਲਰ ਨੇ ਚੱਕੀ ਆ। ਅਸੀਂ ਸਾਰੀਆਂ ਚੀਜ਼ਾਂ ਭੁੱਲ ਗਏ ਕਿ ਹੋਸਟਲ ਬਣ ਨਹੀਂ ਰਹੇ ਜਾਂ ਹੋਸਟਲ ਦੀ ਅਲੋਟਮੈਂਟ ਨਹੀਂ ਠੀਕ ਹੋਈ ਆ। ਹੁਣ ਪਿੱਛੇ ਜੇ ਗੈਸਟ ਬੇਸਿਸ ਦੇ ਇੰਨੇ ਜ਼ਿਆਦਾ ਹੋਸਟਲ ਦੇ ਦਿੱਤੇ ਕਿ ਹੁਣ ਇੱਕ ਛੋਟੇ ਛੋਟੇ ਕਮਰਿਆਂ 'ਚ ਵੀ ਤਿੰਨ ਤਿੰਨ ਕੁੜੀਆਂ ਨੂੰ ਸੌਣ ਨੂੰ ਫੋਰਸ ਕੀਤਾ ਜਾ ਰਿਹਾ ਕਿ ਨਹੀਂ, ਤੁਸੀਂ ਤਿੰਨ ਜਾਣੇ ਰਹੋਗੇ। ਤਾਂ ਇਹ ਸਾਰੇ ਮੁੱਦਿਆਂ ਦੇ ਬਾਰੇ ਕਦੋਂ ਗੱਲ ਹੋਊਗੀ? ਮੈਂ ਇਹ ਨਹੀਂ ਕਹਿ ਰਹੀ ਕਿ ਇਸ ਚੀਜ਼ ਨੂੰ ਇਗਨੋਰ ਕੀਤਾ ਜਾਣਾ ਚਾਹੀਦਾ, ਇਹ ਚੀਜ਼ ਬਹੁਤ ਜ਼ਿਆਦਾ ਇੰਪੋਰਟੈਂਟ ਆ, ਇਹਦੇ ਬਾਰੇ ਗੱਲ ਹੋਣੀ ਚਾਹੀਦੀ ਆ, ਪਰ ਇਹਨੂੰ ਇੱਕ ਪੋਲੀਟੀਕਲ ਏਜੰਡਾ ਬਣਾ ਕੇ ਯੂਜ਼ ਨਾ ਕਰੋ। ਆਰਗੇਨਾਈਜੇਸ਼ਨ, ਗਵਰਨਮੈਂਟ ਜਿਹੜੀ ਮਰਜ਼ੀ ਆਵੇ, ਅਗਰ ਉਹ ਸਹੂਲਤਾਂ ਸਾਨੂੰ ਦੇ ਰਹੀ ਆ ਤਾਂ ਸਾਡੀ ਸੁਰੱਖਿਆ ਸਭ ਤੋਂ ਪਹਿਲਾਂ ਸਾਨੂੰ ਚਾਹੀਦੀ ਆ। ਅਸੀਂ ਫ੍ਰੀ 'ਚ ਬੱਸ 'ਚ ਟਰੈਵਲ ਕਰ ਰਹੇ ਹਾਂ ਇੱਧਰ ਉੱਧਰ, ਇਹ ਸਾਡੇ ਤੋਂ ਫ੍ਰੀ 'ਚ ਨਾ ਵੀ ਲਓ, ਪਰ ਸਾਡੀ ਸੁਰੱਖਿਆ ਜਿਹੜੀ ਆ ਉਹਦਾ ਜ਼ਿੰਮਾ ਚੱਕੋ, ਚਾਹੇ ਆਰਗੇਨਾਈਜੇਸ਼ਨ ਕੋਈ ਵੀ ਆ ਰਹੀ ਆ, ਪਾਰਟੀ ਕੋਈ ਵੀ ਆ, ਸਰਕਾਰ ਕੋਈ ਵੀ ਆ।
A B V P Punjab ਨੇ ਇੱਕ ਮੁੱਦਾ ਚੱਕਿਆ ਹੈ ਕਿ ਪੰਜਾਬ ਦੇ ਵਿੱਚ ਸਟੂਡੈਂਟ ਬਾਡੀਜ਼ ਕਿਉਂ ਨਹੀਂ ਹੈਗੀਆਂ, ਵਿਦਿਆਰਥੀ ਚੋਣਾਂ ਕਿਉਂ ਨਹੀਂ ਹੁੰਦੀਆਂ। ਹਾਲਾਂਕਿ ਪੰਜਾਬ ਦਾ ਬਹੁਤ ਸਾਰਾ ਵਿਦਿਆਰਥੀ ਹੈ ਜਿਹੜਾ ਪੰਜਾਬ ਤੋਂ ਪ੍ਰਵਾਸ ਕਰ ਰਿਹਾ, ਬਹੁਤ ਸਾਰੇ ਕਾਲਜ ਬੰਦ ਹੋਣ ਦੇ ਕਿਨਾਰੇ ਨੇ, ਪਰ ਉੱਨੀ ਸੌ ਚੁਰਾਸੀ ਤੋਂ ਬਾਅਦ ਲਗਾਤਾਰ ਜਿਹੜੇ ਇਹ ਇਲੈਕਸ਼ਨ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਕਿਉਂ ਨਹੀਂ ਹੋ ਰਹੇ? ਜੇ ਕਿ- ਜੇ ਕਿਤੇ ਹੋ ਸਕਦੇ ਆ ਤਾਂ ਉਹ ਕਰਵਾਏ ਕਿਉਂ ਨਹੀਂ ਜਾ ਰਹੇ? A B V P ਦਾ ਕਹਿਣਾ ਕਿ ਅਸੀਂ ਬਹੁਤ ਸਾਰੇ ਮੰਗ ਪੱਤਰ ਪਹਿਲਾਂ ਹੀ ਦੇ ਚੁੱਕੇ ਹਾਂ। ਤਾਂ ਹੋਰ ਵਧੇਰੇ ਗੱਲਬਾਤ ਕਰ ਲੈਂਦੇ ਹਾਂ, ਉਹਨਾਂ ਦੇ ਨੁਮਾਇੰਦੇ ਸਾਡੇ ਨਾਲ ਨੇ, ਮੇਰੇ ਨਾਲ ਮਨਮੀਤ ਤੇ ਸ਼ਿਵਾਂਗੀ ਨੇ। ਅ, ਬਈ ਤੁਸੀਂ ਅੱਜ ਇਹ ਇਸ਼ੂ ਦੀ ਗੱਲ ਕੀਤੀ ਹੈ ਕਿ ਯਾਰ ਇਲੈਕਸ਼ਨ ਹੋਣੇ ਚਾਹੀਦੇ ਆ, ਵਿਦਿਆਰਥੀ ਚੰਗਾ ਲੀਡਰ ਜੇ ਨਿਕਲ ਸਕਦਾ ਤਾਂ ਵਿਦਿਆਰਥੀਆਂ ਚੋਂ ਨਿਕਲ ਸਕਦਾ, ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਹੋ ਰਹੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਕਿਹਾ ਕਿ ਪੰਜਾਬ ਉੱਨੀ ਸੌ ਚੁਰਾਸੀ ਤੋਂ ਬਾਅਦ ਇੱਕ ਜਿਹੜਾ ਤੁਸੀਂ ਕਹਿ ਸਕਦੇ ਹੋ ਮਾਹੌਲ ਹੈ, ਜਿਹੜਾ ਉੱਨੀ ਸੌ ਚੁਰਾਸੀ ਤੋਂ ਬਾਅਦ ਹੀ ਪੰਜਾਬ ਦੇ ਵਿੱਚ ਸੰਵੇਦਨਸ਼ੀਲ ਰਿਹਾ ਵੇ। ਆਉਣ ਵਾਲੇ ਸਮੇਂ ਦੇ ਵਿੱਚ ਕਹਿ ਕਿ ਉਦਾਹਰਨ ਵਜੋਂ ਅਗਰ ਅਸੀਂ ਰਾਜਸਥਾਨ, ਦਿੱਲੀ ਦੇਖੀਏ ਤਾਂ ਐਸੀ ਸਟੇਟਾਂ ਦੇ ਵਿੱਚ ਵੀ ਸਾਡੇ ਜਿਹੜੇ ਵਿਦਿਆਰਥੀ ਚੋਣ ਹੈ ਉਹ ਹੋ ਰਹੇ ਨੇ। ਸਾਡੀ ਤਾਂ ਪੁਰਜ਼ੋਰ ਮੰਗ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਵਿਦਿਆਰਥੀ ਚੋਣ ਬਹਾਲ ਹੋਣੇ ਚਾਹੀਦੇ ਹੈ, ਕਿਉਂਕਿ ਕਹਿ ਕਿ ਵਿਦਿਆਰਥੀ ਪਰਿਸ਼ਦ ਦਾ ਮੰਨਣਾ ਹੈ ਕਿ ਵਿਦਿਆਰਥੀ ਕੱਲ੍ਹ ਦਾ ਨਹੀਂ, ਅੱਜ ਦਾ ਨਾਗਰਿਕ ਹੈ ਔਰ ਇੱਕ ਚੰਗਾ ਵਿਦਿਆਰਥੀ ਲੀਡਰ ਹੀ ਕੱਲ੍ਹ ਨੂੰ ਅਗਰ ਦੇਸ਼ ਨੂੰ ਸਾਂਭਣ ਜਾਂ ਕਿਸੇ ਰਾਜਨੀਤਿਕ ਖੇਤਰ 'ਚ ਆਉਂਦਾ ਤਾਂ ਉਸ ਪ੍ਰਸਥਿਤੀਆਂ ਨੂੰ ਸਮਝ ਸਕਦਾ। ਤਾਂ ਸਾਡੀ ਜਿਹੜੀ ਪੰਜਾਬ ਨੂੰ ਲੈ ਕੇ ਇੱਕ ਚਿੰਤਾ ਹੈ ਔਰ ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅਗਰ ਅਸੀਂ ਬਾਕੀ ਜਥੇਬੰਦੀਆਂ ਦੀ ਗੱਲ ਕਰੀਏ, ਅਗਰ ਕਿਸੇ ਸਟੇਟ ਬੈਂਕ ਦੀ ਗੱਲ ਕਰੀਏ ਜਾਂ ਕਿਸੇ ਬੈਂਕ ਯੂਨੀਅਨ ਦੀ ਗੱਲ ਕਰੀਏ ਜਾਂ ਕਿਸੇ ਕਿਸੇ ਕਲੱਬ ਦੀ ਗੱਲ ਕਰੀਏ, ਤਾਂ ਉੱਥੇ ਵੀ ਚੋਣਾਂ ਦਾ ਬਹਾਲ ਹੈ। ਪਰ ਇੱਕ ਜਿਹੜਾ ਵਿਦਿਆਰਥੀ ਵਰਗ ਹੈ, ਉਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੋਂ ਵੀ ਨਿਰਾਸ਼ ਰਹਿੰਦਾ ਹੀ ਹੈ ਕਿ ਕਿਉਂ ਨਹੀਂ ਇਹ ਚੋਣ ਬਹਾਲ ਹੋ ਰਹੀਆਂ। ਔਰ ਸਾਡੀ ਮੰਗ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਹੈ ਵਿਦਿਆਰਥੀ ਚੋਣਾਂ ਨੂੰ ਬਹਾਲ ਕਰਨ ਲਈ ਵਿਧਾਨ ਸਭਾ ਦਾ ਘਿਰਾਓ ਕਰਾਂਗੇ।
ਜੀ, ਆਉਣ ਵਾਲੇ ਸਮੇਂ 'ਚ ਤੁਸੀਂ ਇਹ ਕਦਮ ਲੈਣ ਜਾ ਰਹੇ ਹੋ ਜੀ।
ਜੀ।
ਹੋਰ A B P A B V P ਕਿਹੜੇ ਕਿਹੜੇ ਪ੍ਰੋਗਰਾਮ ਕਰ ਰਹੀ ਹੈ? ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਪਹਿਲਾਂ ਵੀ ਕਰ ਰਹੇ ਸੀਗੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਵੀ ਤੁਸੀਂ ਇੱਕ ਸਮਾਗਮ ਹੈ ਜਿਹੜਾ ਉਹ ਕਰਨ ਜਾ ਰਹੇ ਹੋ, ਔਰ ਇਹਦੇ ਨਾਲ ਹੀ ਹੋਰ ਤੁਹਾਡੀਆਂ ਐਕਟੀਵਿਟੀਜ਼ ਕੀ ਕੀ ਹੈਗੀਆਂ ਨੇ ਪੰਜਾਬ ਦੇ ਵਿੱਚ?
ਪੰਜਾਬ ਜਿਵੇਂ ਕਿ ਪੂਰੇ ਦੇਸ਼ ਭਰ ਦੇ ਵਿੱਚ ਇੱਕ ਨਸ਼ੇ ਦਾ ਕੇਂਦਰ ਮੰਨਿਆ ਜਾ ਰਿਹਾ, ਪਰ ਮੈਨੂੰ ਨਹੀਂ ਲੱਗਦਾ ਕਿ ਨਸ਼ੇ ਦਾ ਹੜ੍ਹ ਹੈ। ਅੱਜ ਕੱਲ੍ਹ ਤੁਸੀਂ ਕਹਿ ਸਕਦੇ ਹੋ ਕਿ ਪੰਜਾਬ ਨਸ਼ੇ ਦਾ ਹੜ੍ਹ ਨਹੀਂ, ਬਾਹਰ ਜਾਣ ਵਾਲਾ ਹੜ੍ਹ ਜ਼ਿਆਦਾ ਬਣ ਗਿਆ ਹੋਇਆ, ਕਿਉਂਕਿ ਲੋਕ ਜਿਹੜੇ ਹੈ ਜਾਂ ਵਿਦਿਆਰਥੀ ਆ, ਉਹ ਪ੍ਰਵਾਸੀ ਹੁੰਦੇ ਜਾ ਰਹੇ ਨੇ। ਅੱਜ ਅਸੀਂ ਗੱਲ ਕਰੀਏ ਪੰਜਾਬ ਦੀ ਤਾਂ ਪਲੱਸ ਟੂ ਤੋਂ ਬਾਅਦ ਵਿਦਿਆਰਥੀ ਸਾਨੂੰ ਨਹੀਂ ਮਿਲਦਾ, ਕਿਉਂਕਿ ਸਭ ਵਿਦਿਆਰਥੀ ਬਾਹਰ ਜਾ ਰਿਹਾ। ਔਰ ਨਸ਼ੇ ਨੁਸ਼ੇ ਵਾਲੀ ਗੱਲ ਤਾਂ ਮੈਨੂੰ ਲੱਗਦਾ ਹੁਣ ਥੋੜ੍ਹੀ ਘੱਟ ਹੀ ਹੋ ਗਈ ਹੈ, ਜ਼ਿਆਦਾ ਸਾਨੂੰ ਇਸ 'ਤੇ ਚਿੰਤਾ ਕਰਨ ਦੀ ਲੋੜ ਨਹੀਂ ਹੈ। ਜਿਹੜੀ ਲੋੜ ਹੈ ਉਹ ਬ੍ਰੇਨ ਡਰੇਨ ਦੇ ਉੱਤੇ ਹੈ। ਅਸੀਂ ਵਿਦਿਆਰਥੀ ਪਰਿਸ਼ਦ ਇੱਕ ਸਟੂਡੈਂਟ ਫੋਰ ਡਿਵੈਲਪਮੈਂਟ ਦੇ ਨਾਤੇ ਇੱਕ ਸਟੂਡੈਂਟ ਦੇ ਵਿੱਚ ਡਿਵੈਲਪਮੈਂਟ ਕਿਵੇਂ ਆਵੇ, ਸਟੂਡੈਂਟ ਇੱਕ ਅੱਛਾ ਪਰਸਨੈਲਿਟੀ ਡਿਵੈਲਪਮੈਂਟ ਕਿਵੇਂ ਹੋਵੇ, ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇ ਵਿੱਚ ਉਹਦਾ ਕਿਸ ਤਰ੍ਹਾਂ ਦਾ ਯੋਗਦਾਨ ਹੋਣਾ, ਐਸੇ ਇੱਕ ਪ੍ਰੋਗਰਾਮ ਕਰਾਉਂਦੀ ਹੈ। ਹੁਣ ਜਿਵੇਂ ਕਿ ਅਸੀਂ ਦੇਖ ਹੀ ਰਹੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਸ਼ਹੀਦੀ ਦਿਹਾੜੇ ਆ ਲਗੇ ਨੇ, ਕੌਮ ਦੀ ਖਾਤਰ, ਧਰਮ ਦੀ ਖਾਤਰ ਚਾਰ ਸਾਹਿਬਜ਼ਾਦਿਆਂ ਨੇ ਆਪਣੀ ਲਾਸਾਨੀ ਸ਼ਹਾਦਤ ਦਿੱਤੀ। ਉਹਨਾਂ ਨੂੰ ਲੈ ਕੇ ਵਿਦਿਆਰਥੀ ਪਰਿਸ਼ਦ ਪੰਜਾਬ ਦੇ ਵਿੱਚ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਵਿਦਿਆਰਥੀਆਂ ਦੇ ਵਿੱਚ ਇੱਕ ਜਨ ਜਾਗਰਣ, ਤਾਂ ਕਿ ਸਾਨੂੰ ਵੀ ਪਤਾ ਹੋਏ ਕਿ ਕਿਵੇਂ ਇੱਕ ਨਿੱਕੀਆਂ ਜਿੰਦਾਂ ਜਿਹੜੀਆਂ ਸੀਗੀਆਂ, ਨਿੱਕੇ ਮਾਤਾ ਗੁਜਰੀ ਜੀ ਦੇ ਲਾਲ ਸੀਗੇ, ਜਿਨ੍ਹਾਂ ਨੇ ਕੌਮ ਅਤੇ ਦੇਸ਼ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ, ਉਸ ਨੂੰ ਲੈ ਕੇ ਅਸੀਂ ਲੰਗਰ ਔਰ ਸਮਾਜਿਕ ਜਿਹੜਾ ਸਮਾਜਿਕ ਪ੍ਰੋਗਰਾਮ ਉਹ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ ਇਹਦੇ ਨਾਲ ਹੀ ਆਪਾਂ ਵਿਦਿਆਰਥੀ ਇਲੈਕਸ਼ਨਸ 'ਤੇ ਗੱਲ ਕਰ ਰਹੇ ਸੀ ਸ਼ਿਵਾਂਗੀ। ਚੰਡੀਗੜ੍ਹ ਦੇ ਵਿੱਚ ਹੁੰਦੇ ਨੇ, ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਹੋ ਜਾਂਦੇ ਨੇ, ਹੁਣ ਮਾਹੌਲ ਉੱਦਾਂ ਦਾ ਨਹੀਂ ਹੈ, ਸ਼ਾਂਤ ਹੈ ਪੰਜਾਬ ਦੇ ਵਿੱਚ ਇੱਦਾਂ ਦਾ ਕਈ ਤਰ੍ਹਾਂ ਦੀ ਖੈਰ ਚੀਜ਼ਾਂ ਹੈਗੀਆਂ ਨਹੀਂ, ਪਰ ਜਿਹੜਾ ਪੀਸਫੁਲ ਆ ਪੰਜਾਬ, ਪੰਜਾਬ ਤੋਂ ਵੱਧ ਕੋਈ ਖੁਸ਼ਹਾਲ ਸੂਬਾ ਹੈ ਨਹੀਂ ਗਾ, ਸ਼ਾਂਤਮਈ। ਤਾਂ ਤੁਸੀਂ ਹੁਣ ਇਹ ਜ਼ਰੂਰ ਹੈ ਕਿ ਇੱਕ ਵਾਰ ਤੁਸੀਂ ਘਿਰਾਓ ਕੀਤਾ, ਬਾਅਦ 'ਚੋਂ ਉਹ ਚੀਜ਼ਾਂ ਦੇ ਵਿੱਚ ਲਗਾਤਾਰ ਤਾਂ ਰਹਿੰਦੀ ਨਹੀਂ ਹੈਗੀ ਅਤੇ ਉਹ ਚੀਜ਼ਾਂ ਸਿਰੇ ਨਹੀਂ ਲੱਗਦੀਆਂ ਹੈਗੀਆਂ। ਕੋਈ ਵੀ ਸਟੂਡੈਂਟ ਆਰਗੇਨਾਈਜੇਸ਼ਨ, ਚਾਹੇ ਇੰਨੀ ਵੱਡੀ ਆਰਗੇਨਾਈਜੇਸ਼ਨ ਐਨ ਐਸ ਯੂ I ਹੈ, ਤੁਹਾਡੀ ਆਰਗੇਨਾਈਜੇਸ਼ਨ ਹੈਗੀ ਹੈ, ਤੁਸੀਂ ਕਦੇ ਇਹ ਮੁੱਦਾ ਤੇ ਸਹੀ ਤਰੀਕੇ ਦੇ ਨਾਲ ਚੱਕਿਆ ਨਹੀਂ, ਅਤੇ ਹੁਣ ਤੁਹਾਡਾ ਕੀ ਪਲਾਨ ਆ?
ਦੇਖੋ ਜੀ, ਅਸੀਂ ਹਮੇਸ਼ਾ ਸਹੀ ਤਰੀਕੇ ਦੇ ਨਾਲ ਹੀ ਮੁੱਦਾ ਚੱਕਣ ਦੀ ਤਾਂ ਕੋਸ਼ਿਸ਼ ਕੀਤੀ ਆ, ਪਰ ਇਹ ਹੁੰਦਾ ਕਿ ਜਦੋਂ ਮੁੱਦਾ ਸਹੀ ਹੋਵੇ ਤਾਂ ਉਦੋਂ ਮੈਨੂੰ ਲੱਗਦਾ ਕਿ ਬਾਕੀ ਆਰਗੇਨਾਈਜੇਸ਼ਨਸ ਨੂੰ ਵੀ ਉਸ ਮੁੱਦੇ ਬਾਰੇ ਗੱਲ ਕਰਨੀ ਚਾਹੀਦੀ ਆ। ਜੇ ਅਸੀਂ ਪੰਜਾਬ ਯੂਨੀਵਰਸਿਟੀ ਦੇ ਇਲੈਕਸ਼ਨਸ ਦੀ ਗੱਲ ਕਰਦੇ ਪਏ, ਇਲੈਕਸ਼ਨਸ ਕਰਦੇ ਪਏ ਆ, ਅਸੀਂ ਸਟੂਡੈਂਟਸ ਦੇ ਹਿੱਤਾਂ ਦੀ ਹੋਈ ਗੱਲ ਕਰਦੇ ਆ। ਜੇ ਉਹਨਾਂ ਦੀ ਗੁੱਡਵਿਲ ਦੇ ਲਈ, ਉਹਨਾਂ ਦੀ ਉਹਨਾਂ ਦੀ ਚੰਗੀ ਚੀਜ਼ਾਂ ਕਰਨ ਦੇ ਲਈ ਅਸੀਂ ਅਗਰ ਕੋਈ ਕੰਮ ਕਰਦੇ ਪਏ ਆ, ਤਾਂ ਉਹਦੇ ਵਿੱਚ ਤਾਂ ਸਾਰਿਆਂ ਨੂੰ ਹੀ ਸਾਥ ਦੇਣਾ ਚਾਹੀਦਾ। ਸੋ ਅਗਰ ਉਹੀ ਯੂਨਿਟੀ ਸਟਰੈਂਥ। ਸੋ ਹੁਣ ਜਦੋਂ ਤੱਕ ਅਸੀਂ ਇਕੱਠੇ ਨਹੀਂ ਹੋ ਕੇ ਇੱਕੋ ਹੀ ਮੁੱਦਾ ਜਿਹੜਾ ਮੇਨ ਆ ਜਾਂਦਾ, ਜਾਂ ਅਸੀਂ ਆਪਣੇ ਆਪਣੇ ਪੋਲੀਟੀਕਲ ਏਜੰਡੇ ਨਵੇਂ ਨਵੇਂ ਲਿਆ ਕੇ ਖੜ੍ਹੇ ਕਰੀਏ ਤਾਂ ਕਿ ਸਾਨੂੰ ਵੋਟਾਂ ਜ਼ਿਆਦਾ ਮਿਲ ਜਾਣ, ਤਾਂ ਉਹ ਤਾਂ ਚੀਜ਼ਾਂ ਗਲਤ ਆ ਜਾਂਦੀਆਂ। ਜਿੱਦਾਂ ਪਿੱਛੇ ਕੀ ਇੱਕ ਆਰਗੇਨਾਈਜੇਸ਼ਨ ਨੇ ਮੈਂਸਟਰੂਅਲ ਲੀਵ ਨੂੰ ਲੈ ਕੇ ਉਹਨੂੰ ਇੱਕ ਪੋਲੀਟੀਕਲ ਏਜੰਡਾ ਬਣਾਉਣ ਦੀ ਜ਼ਿਆਦਾ ਕੋਸ਼ਿਸ਼ ਕੀਤੀ ਆ। ਸੋ ਇਹ ਤਾਂ ਇੱਕ ਬਾਇਓਲੋਜੀਕਲੀ ਇਹ ਇੱਕ ਮਤਲਬ ਮੈਂ ਕਹੂੰਗੀ ਬਲੈਸਿੰਗ ਆ ਕਿ ਅਗਰ ਕੋਈ ਫੀਮੇਲ ਆ, ਉਹਦਾ ਇਹ ਇੱਕ ਬਾਈ ਨੇਚਰ ਇਹ ਪ੍ਰੋਸੈਸ ਆ, ਇਹਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਇੰਪਿਓਰ ਜਾਂ ਫਿਰ ਉਹਨੂੰ ਉਹਦੇ 'ਤੇ ਕੋਈ ਚੀਜ਼ ਥੋਪ ਨਹੀਂ ਸਕਦੇ। ਇੱਥੇ ਲਾਲਚ ਦੇਣ ਦੀ ਕੋਸ਼ਿਸ਼ ਕਿੱਦਾਂ ਕੀਤੀ ਗਈ ਕਿ ਤੁਹਾਨੂੰ ਦਸ ਤੋਂ ਬਾਰਾਂ ਅਸੀਂ ਲੀਵਸ ਦੇਵਾਂਗੇ, ਪਰ ਸਮੈਸਟਰ ਲੀਵਸ ਦੇਵਾਂਗੇ, ਤਾਂ ਹੀ ਜ਼ਿਆਦਾ ਵੋਟਾਂ ਕਿ ਸਾਨੂੰ ਫੀਮੇਲ ਦੀ ਜ਼ਿਆਦਾ ਵੋਟਾਂ ਪੈਣ, ਇਸ ਚੀਜ਼ ਨੂੰ ਲੈ ਕੇ।
ਨਹੀਂ, ਖੈਰ ਖੈਰ ਉਹਦੇ 'ਚ ਇਹ ਚੀਜ਼ਾਂ ਕੁੜੀਆਂ ਦੀ ਸਮੱਸਿਆ, ਉਹਨਾਂ ਨੂੰ ਹੋਰ ਵੀ ਪ੍ਰੋਬਲਮਸ ਹੁੰਦੀਆਂ ਨੇ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਹੋਇਆ, ਸ਼੍ਰੀਮਤੀ ਇਰਾਨੀ ਜੀ ਜਿਹੜੇ ਨੇ ਉਹਨਾਂ ਤੇ ਕੈਬਨਿਟ ਮਿਨਿਸਟਰ ਨੇ ਕੇਂਦਰ ਦੇ ਵਿੱਚ, ਉਹਨਾਂ ਤੇ ਸਵਾਲ ਵੀ ਉਹਨਾਂ ਨੂੰ ਇਹ ਹੋਏ ਕਿ ਜਦੋਂ ਉਹਨਾਂ ਨੇ ਕਿਹਾ ਕਿ ਇਹ ਤਾਂ ਨੈਚੁਰਲ ਪ੍ਰੋਸੈਸ ਹੈ, ਇਹਦੇ 'ਚ ਛੁੱਟੀ ਦੀ ਕੀ ਲੋੜ ਹੈ? ਤੇ ਜੇ ਇੱਕ ਛੁੱਟੀ, ਦੋ ਛੁੱਟੀਆਂ, ਤੁਹਾਨੂੰ ਲੱਗਦਾ ਨਹੀਂ ਕਿ ਜਿਹੜਾ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ, ਹਾਲਾਂਕਿ ਦੂਜਿਆਂ ਜਿਹੜੇ ਕਹਿ ਰਹੇ ਨੇ ਕਿ ਇਹ ਜ਼ਰੂਰੀ ਹੈ ਕਿ ਜੇ ਇੰਨਾ ਰਿਲੈਕਸ ਕਰ ਦਿੱਤਾ ਜਾਵੇ?
ਜਿਹੜੀ ਉਹਨਾਂ ਨੇ ਆਪਣੀ ਚੀਜ਼ ਕਹੀ ਆ, ਮੈਂ ਕਹੂੰਗੀ ਉਹਨਾਂ ਦੇ ਪਰਸਨਲ ਆਪਣੇ ਵਿਊਜ਼ ਆਏ ਆ ਕਿ ਹਾਂ ਇੱਕ ਛੁੱਟੀ ਦੀ ਜਾਂ ਦੋ ਛੁੱਟੀਆਂ ਦੀ ਕੀ ਲੋੜ ਆ। ਪਰ ਅਗਰ ਮੇਰੇ ਤੋਂ ਤੁਸੀਂ ਪੁੱਛੋਗੇ ਤਾਂ ਮੈਂ ਜ਼ਰੂਰ ਇਹ ਗੱਲ ਕਹੂੰਗੀ ਕਿ ਇਹ ਬਹੁਤ ਪਰਸਨਲ ਇਹ ਚੀਜ਼ ਹੋ ਜਾਣੀ ਚਾਹੀਦੀ ਕਿ ਲੈਟ ਵੂਮਨ ਡਿਸਾਈਡ, ਕਿ ਮਤਲਬ ਉਹਨਾਂ ਕੋਲ ਇੱਕ ਕਲੌਜ਼ ਜ਼ਰੂਰ ਹੋਣਾ ਚਾਹੀਦਾ ਕਿ ਉਹ ਛੁੱਟੀ ਲੈਣਾ ਚਾਹ ਰਹੇ ਆ ਕਿ ਨਹੀਂ ਲੈਣਾ ਚਾਹ ਰਹੇ ਉਹਨਾਂ ਦਿਨਾਂ 'ਚ। ਸੋ ਇਹਦੇ 'ਤੇ ਤਾਂ ਕੋਈ ਆਰਗੂਮੈਂਟ ਹੋਣੀ ਨਹੀਂ ਚਾਹੀਦੀ, ਪਰ ਦੇਖਿਆ ਜਾ ਰਿਹਾ ਹੁਣ ਅੱਜ ਕੱਲ੍ਹ ਕਿ ਇਹਨੂੰ ਇੱਕ ਪੋਲੀਟੀਕਲ ਏਜੰਡਾ ਬਣਾਇਆ ਜਾ ਰਿਹਾ, ਚਾਹੇ ਉਹ ਕੈਂਪਸਸ ਤੋਂ ਲੈ ਕੇ, ਚਾਹੇ ਉਹ ਪਾਰਲੀਮੈਂਟ ਦੀ ਵੀ ਹੁਣ ਗੱਲ ਕਰਦੇ ਪਏ ਆ, ਉਹਨੂੰ ਵੀ ਇੱਕ ਪੋਲੀਟੀਕਲ ਏਜੰਡਾ ਲਿਆ ਜਾ ਰਿਹਾ ਕਿ ਹਾਂ ਠੀਕ ਆ, ਅਸੀਂ ਅਗਰ ਇਸ ਤਰੀਕੇ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਜ਼ਿਆਦਾ ਵੋਟਾਂ ਪੈ ਜੂਗੀਆਂ, ਅਸੀਂ ਅਗਰ ਇਹਦੇ ਖਿਲਾਫ ਜਾਂਦੇ ਹਾਂ ਤਾਂ ਤੁਹਾਨੂੰ ਸਾਨੂੰ ਮੇਲਸ ਦੀਆਂ ਜ਼ਿਆਦਾ ਵੋਟਾਂ ਪੈਂਦੀਆਂ। ਕਿਉਂਕਿ ਅਸੀਂ ਗੱਲ ਕਰਦੇ ਪਏ ਹਾਂ ਇਕੁਐਲਿਟੀ ਦੀ। ਅੱਜ ਕੱਲ੍ਹ ਕੁੜੀਆਂ ਜਿੰਨੀਆਂ ਵੀ ਫਾਈਟ ਕਰਦੀਆਂ, ਫੈਮਿਨਿਜ਼ਮ ਦਾ ਕਨਸੈਪਟ ਆ ਰਹੇ ਆ, ਇਹ ਸਿਰਫ ਔਰ ਸਿਰਫ ਇਕੁਐਲਿਟੀ ਨੂੰ ਲੈ ਕੇ ਆ ਰਹੇ ਆ ਕਿ ਸਾਨੂੰ ਇਕੁਐਲਿਟੀ ਚਾਹੀਦਾ, ਸਾਨੂੰ ਬਰਾਬਰੀ ਦਾ ਹੱਕ ਚਾਹੀਦਾ। ਫਿਰ ਇਹਦੇ 'ਚ ਕਿਤੇ ਨਾ ਕਿਤੇ ਫਿਰ ਮੇਲ ਓਰੀਐਂਟਡ ਜਿੰਨੀਆਂ ਚੀਜ਼ਾਂ ਆ, ਆਰਗੇਨਾਈਜੇਸ਼ਨਸ ਆ, ਉਹ ਫਿਰ ਆਪਣੇ ਆਪ ਨੂੰ ਮੰਨਦੇ ਆ ਕਿ ਤੁਸੀਂ ਬਾਇਸਡ ਹੋ ਰਹੇ ਆ, ਬਟ ਨੋ, ਇੱਦਾਂ ਦੀ ਕੋਈ ਇਹਦੇ 'ਚ ਚੀਜ਼ ਨਹੀਂ ਆ। ਪਰ ਇਹ ਆ ਗੱਲ ਕਿ ਸਾਨੂੰ ਇੱਕ ਆਪਸ਼ਨ ਜ਼ਰੂਰ ਦੇਣੀ ਚਾਹੀਦੀ, ਕਿਉਂਕਿ ਅਗਰ ਇਕੁਐਲਿਟੀ ਦੀ ਗੱਲ ਕਰਦੇ ਪਏ ਆ ਤਾਂ ਇਕੁਅਲ ਓਪਰਚੁਨਿਟੀਜ਼ ਮਿਲਣੀਆਂ ਜ਼ਿਆਦਾ ਜ਼ਰੂਰੀ ਆ, ਕਿਉਂਕਿ ਸਿਰਫ ਇਹ ਵੂਮਨ ਹੀ ਸੋਚ ਸਕਦੀ ਹੈ ਜਾਂ ਉਹੀ ਗੋ ਥਰੂ ਕਰਦੀ ਉਸ ਪੇਨ ਤੋਂ ਜਿਹੜੀ ਉਹ ਦੋ ਚਾਰ ਦਿਨ ਦੀ ਉਹਨੂੰ ਹਰ ਮਹੀਨੇ ਦੀ ਇੱਕ ਪੇਨ ਹੁੰਦੀ ਆ।
ਤੁਸੀਂ ਕਹਿੰਦੇ ਔਰਤ ਦੀ ਨਿੱਜੀ ਇੱਛਾ ਹੋਣੀ ਚਾਹੀਦੀ ਹੈ, ਜਦੋਂ ਮਹਾਂਮਾਰੀ ਦੇ ਵਿੱਚ ਜੇ ਉਹਨੂੰ ਛੁੱਟੀ ਚਾਹੀਦੀ ਹੈ ਉਹ ਲੈ ਸਕੇ, ਅਗਰ ਨਹੀਂ ਉਹਨੂੰ ਚਾਹੀਦੀ ਤਾਂ ਉਹ ਆਪਣਾ ਕੰਮ ਤੇ ਜਾ ਸਕੇ, ਜਦ ਵਰਕਿੰਗ ਵੂਮੈਨ ਹੈ, ਹੈ ਨਾ? ਤਾਂ ਇਹਦਾ ਮਤਲਬ ਤੁਸੀਂ ਕਹਿੰਦੇ ਕਿ ਜਿਹੜਾ ਪੋਲੀਟੀਕਲ ਤੌਰ ਤੇ ਹੁਣ ਇਹਨੂੰ ਸਿਰਫ ਵੋਟਾਂ ਦੇ ਲਈ ਕੈਸ਼ ਕੀਤਾ ਜਾ ਰਿਹਾ ਇਸ ਮੁੱਦੇ ਨੂੰ।
ਮੇਰਾ ਇਹੀ ਮੰਨਣਾ ਹੈ ਕਿ ਜਿੱਦਾਂ ਇਲੈਕਸ਼ਨ ਨੇੜੇ ਆਉਣ ਜਾਂ ਕੋਈ ਹੋਰ ਆਵੇ ਤਾਂ ਕੋਈ ਨਾ ਕੋਈ ਕੰਟਰੋਵਰਸੀਜ਼ ਚਾਹੀਦੀਆਂ ਆ। ਜੇ ਹੁਣ ਪੰਜਾਬ ਯੂਨੀਵਰਸਿਟੀ ਦੇ ਇਲੈਕਸ਼ਨ ਹੋਏ, ਸਭ ਤੋਂ ਜ਼ਿਆਦਾ ਜਿਹੜੀ ਹਾਈਪ ਚੱਕੀ ਆ ਟੌਪਿਕ ਨੇ, ਇਹ ਵਾਲੇ ਟੌਪਿਕ ਪਰਟੀਕੂਲਰ ਨੇ ਚੱਕੀ ਆ। ਅਸੀਂ ਸਾਰੀਆਂ ਚੀਜ਼ਾਂ ਭੁੱਲ ਗਏ ਕਿ ਹੋਸਟਲ ਬਣ ਨਹੀਂ ਰਹੇ ਜਾਂ ਹੋਸਟਲ ਦੀ ਅਲੋਟਮੈਂਟ ਨਹੀਂ ਠੀਕ ਹੋਈ ਆ। ਹੁਣ ਪਿੱਛੇ ਜੇ ਗੈਸਟ ਬੇਸਿਸ ਦੇ ਇੰਨੇ ਜ਼ਿਆਦਾ ਹੋਸਟਲ ਦੇ ਦਿੱਤੇ ਕਿ ਹੁਣ ਇੱਕ ਛੋਟੇ ਛੋਟੇ ਕਮਰਿਆਂ 'ਚ ਵੀ ਤਿੰਨ ਤਿੰਨ ਕੁੜੀਆਂ ਨੂੰ ਸੌਣ ਨੂੰ ਫੋਰਸ ਕੀਤਾ ਜਾ ਰਿਹਾ ਕਿ ਨਹੀਂ, ਤੁਸੀਂ ਤਿੰਨ ਜਾਣੇ ਰਹੋਗੇ। ਤਾਂ ਇਹ ਸਾਰੇ ਮੁੱਦਿਆਂ ਦੇ ਬਾਰੇ ਕਦੋਂ ਗੱਲ ਹੋਊਗੀ? ਮੈਂ ਇਹ ਨਹੀਂ ਕਹਿ ਰਹੀ ਕਿ ਇਸ ਚੀਜ਼ ਨੂੰ ਇਗਨੋਰ ਕੀਤਾ ਜਾਣਾ ਚਾਹੀਦਾ, ਇਹ ਚੀਜ਼ ਬਹੁਤ ਜ਼ਿਆਦਾ ਇੰਪੋਰਟੈਂਟ ਆ, ਇਹਦੇ ਬਾਰੇ ਗੱਲ ਹੋਣੀ ਚਾਹੀਦੀ ਆ, ਪਰ ਇਹਨੂੰ ਇੱਕ ਪੋਲੀਟੀਕਲ ਏਜੰਡਾ ਬਣਾ ਕੇ ਯੂਜ਼ ਨਾ ਕਰੋ, ਕਿਉਂਕਿ ਇਹ ਕੋਈ ਇਸਤੇਮਾਲ ਕਰਨ ਵਾਲੀ ਚੀਜ਼ ਨਹੀਂ ਹੈ, ਇਹ ਹੱਕਾਂ ਦੀ ਗੱਲ ਇੱਥੇ ਹੋ ਰਹੀ ਹੈ।
ਕੁੜੀਆਂ ਦੇ ਬਾਰੇ ਕਿਹਾ ਜਾਂਦਾ ਹੈ ਕਿ ਰਾਜਨੀਤੀ ਦੇ ਵਿੱਚ ਪਹਿਲਾਂ ਹੀ ਘੱਟ ਨੇ, ਖਾਸ ਤੌਰ ਖਾਸ ਤੌਰ ਤੇ ਤੁਸੀਂ A B V P ਦੇ ਵਿੱਚੋਂ। ਕਾਂਗਰਸ ਦੇ ਬਾਰੇ ਤਾਂ ਇਹ ਕਿਹਾ ਜਾਂਦਾ ਜੀ, ਉਹ ਕਹਿੰਦੇ ਨੇ ਜੀ ਅਸੀਂ ਤਾਂ ਬਰਾਬਰ ਦੀ ਜਗ੍ਹਾ ਦਿੰਦੇ ਹਾਂ ਵੂਮਨ ਨੂੰ ਪੋਲਿਟਿਕਸ ਦੇ ਵਿੱਚ। ਤੁਹਾਡੇ ਕਿਵੇਂ ਹੈ?
ਸਾਡੇ ਅਗਰ ਮੈਂ ਕਹੂੰਗੀ ਤਾਂ ਪ੍ਰਾਇਓਰਿਟੀ ਸਭ ਤੋਂ ਪਹਿਲਾਂ ਕੁੜੀਆਂ ਨੂੰ ਹੀ ਦਿੱਤੀ ਜਾਂਦੀ ਆ ਕਿ ਹਾਂ, ਜਦੋਂ ਕੋਈ ਮੀਟਿੰਗ ਇੰਪੋਰਟੈਂਟ ਹੁੰਦੀ ਆ, ਕੋਈ ਅਸੀਂ ਚੀਜ਼ ਇੰਪੋਰਟੈਂਟ, ਕੋਈ ਏਜੰਡਾ ਲੈ ਕੇ ਉਹਦੇ ਉਹਨੂੰ ਡਿਸਕਸ ਕਰਦੇ ਆ, ਸਾਡੇ ਪੁਆਇੰਟਸ ਜਿਹੜੇ ਆ ਉਹ ਇਕੁਅਲੀ ਰੱਖੇ ਜਾਂਦੇ ਆ। ਸੋ ਕੁੜੀਆਂ ਦੇ ਬਰਾਬਰ ਹੀ ਮੁੰਡਿਆਂ ਨੂੰ ਵੀ ਰੱਖਿਆ ਜਾ ਰਿਹਾ ਇਹਦੇ 'ਚ। ਮੈਂ ਔਰ ਤੁਸੀਂ ਅਗਰ ਕੈਂਪਸ ਦੀ ਹੋਈ ਗੱਲ ਕੀਤੀ ਆ, ਐਗਜ਼ਾਮਪਲ ਦਿੱਤੀ ਆ ਤੁਸੀਂ ਐਨ ਐਸ ਯੂ ਆਈ ਦੀ, ਸੋ ਅਗਰ ਐਨ ਐਸ ਯੂ ਆਈ ਜਾਂ ਕਾਂਗਰਸ ਜਾਂ ਵਟਐਵਰ ਕੋਈ ਵੀ ਆਰਗੇਨਾਈਜੇਸ਼ਨ ਦੀ ਅਸੀਂ ਗੱਲ ਕਰਦੇ ਪਏ, ਉਹਦੇ 'ਚ ਅਗਰ ਤੁਸੀਂ ਦੇਖੋਗੇ ਤਾਂ ਕੋਈ ਵੀ ਕੋਈ ਵੀ ਪ੍ਰੋਟੈਸਟ, ਕੋਈ ਵੀ ਚੀਜ਼ ਦੇਖ ਲਓ, ਸਭ ਤੋਂ ਜ਼ਿਆਦਾ ਕੁੜੀਆਂ ਜਿਹ 'ਚ ਇਨਵੋਲਵ ਹੋਊਗੀ ਉਹ A B V P 'ਚ ਹੋਊਗੀ, ਕਿਉਂਕਿ ਸਾਨੂੰ ਬੋਲਣ ਵੀ ਦਿੱਤਾ ਜਾਂਦਾ, ਅਸੀਂ ਸਾਰੇ ਆਪਣੇ ਕੰਮ ਵੀ ਆਪਣੇ ਜਿਹੜੇ ਆਪਸ 'ਚ ਭੈਣ ਭਰਾਵਾਂ ਦੀ ਤਰ੍ਹਾਂ ਸਾਰੇ ਰਲ ਕੇ ਕਰਦੇ ਆ ਕਿ ਹਾਂ ਠੀਕ ਆ, ਕਿਉਂਕਿ ਸਾਡਾ ਐਟ the and ਇਹੀ ਆ ਕਿ ਜੇ ਪੀ ਯੂ 'ਚ ਪੜ੍ਹਦੇ ਪਏ ਆ ਤਾਂ ਅਸੀਂ ਪੀ ਯੂ ਨੂੰ ਸਹੀ ਕਰਨਾ ਆ, ਜੇ ਅਸੀਂ ਅੱਗੇ ਇਸ ਤੋਂ ਬਾਅਦ ਆਪਣੇ ਸੂਬਿਆਂ 'ਚ ਜਾ ਰਹੇ ਆ ਤਾਂ ਉੱਥੇ ਦੇ ਬਾਰੇ ਅਸੀਂ ਕੰਮ ਕਰੀਏ।
ਹਾਂ,
So politics is all about this only.
ਤੁਸੀਂ ਫੈਮ ਹੂੰ ਤੁਸੀਂ ਫੈਮਿਨਿਜ਼ਮ ਦੀ ਗੱਲ ਕੀਤੀ ਸੀ, ਕੁਝ ਹੋਰ ਤਰ੍ਹਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਇਸ ਤਰ੍ਹਾਂ ਦੀਆਂ ਫੈਮਿਨਿਜ਼ਮ ਜਿਨ੍ਹਾਂ ਦਾ ਵਿਚਾਰ ਹੈ ਜਾਂ ਔਰਤਾਂ ਨੂੰ ਬਰਾਬਰੀ ਦਾ, ਤਾਂ ਉਹ ਅਕਸਰ ਇਹ ਕਹਿੰਦੇ ਨੇ ਕਿ ਜਿਹੜੀ ਬੀਜੇਪੀ ਦੀ ਆਈਡੀਓਲੋਜੀ ਹੈ ਜਾਂ ਇਸ ਦੇ ਵਿਦਿਆਰਥੀ ਵਿੰਗ ਵੀ ਅੱਗੇ ਹੈਗੇ ਨੇ, ਉਹਨਾਂ ਦੀ ਇਹ ਜਿਹੜੀ ਆਈਡੀਓਲੋਜੀ ਉਹ ਔਰਤ ਵਿਰੋਧੀ ਹੈ।
ਇਹ ਤਾਂ ਹੁਣ ਦੇਖੋ, ਜਦੋਂ ਪੋਲੀਟਿਕਸ ਚੱਲਦੀ ਆ ਤਾਂ ਇਹੀ ਹੁੰਦਾ ਕਿ ਆਪਣੀਆਂ ਚੀਜ਼ਾਂ ਨੂੰ ਲੁਕਾਉਣ ਦੇ ਲਈ ਦੂਜੇ 'ਤੇ ਚਿੱਕੜ ਸਿੱਟੀ ਜਾਓ। ਜਿੰਨਾ ਚਿੱਕੜ ਸਿੱਟੀ ਜਾਓਗੇ ਉਨਾ ਹੀ ਉੱਧਰ ਨੂੰ ਧਿਆਨ ਜ਼ਿਆਦਾ ਜਾਊਗਾ, ਆਪਣੇ ਵੱਲ ਘੱਟ ਜਾਊਗਾ। ਹੁਣ ਅਗਰ ਇਹ ਸਾਰੀਆਂ ਚੀਜ਼ਾਂ 'ਤੇ ਹੁਣ ਤੁਸੀਂ ਦੇਖੋ ਕਿ ਮੈਨੂੰ ਲੱਗਦਾ ਆਰਗੇਨਾਈਜੇਸ਼ਨਸ ਦਾ ਜਾਂ ਅਗਰ ਕੋਈ ਹੋਰ, ਮੈਂ ਸਪੈਸੀਫਿਕ ਇੱਕ ਆਰਗੇਨਾਈਜੇਸ਼ਨ ਦਾ ਨਹੀਂ ਨਾਮ ਲਵਾਂਗੀ ਕਿਉਂਕਿ ਸਾਡਾ ਕੋਈ ਕੰਸਰਨ ਨਹੀਂ ਆ, ਅਸੀਂ ਅਸੀਂ ਸਟੂਡੈਂਟ ਆਰਗੇਨਾਈਜੇਸ਼ਨ ਆ। ਮੈਂ ਆਪਣੀ ਆਰਗੇਨਾਈਜੇਸ਼ਨ ਬਾਰੇ ਚੰਗੀ ਤਰ੍ਹਾਂ ਦੱਸ ਸਕਦੀ ਹਾਂ ਕਿ ਸਾਡੀ ਆਰਗੇਨਾਈਜੇਸ਼ਨ 'ਚ ਵੀ ਅਗਰ ਇਹ ਮੇਲ ਓਰੀਐਂਟਡ ਹੁੰਦੀ ਤਾਂ ਇਸ ਟਾਈਮ 'ਤੇ ਇਕੱਲੇ ਮਨਮੀਤ ਜੀ ਬੋਲਦੇ, ਮੈਂ ਇੱਥੇ ਹੁੰਦੀ ਵੀ ਨਾ ਜਾਂ ਨਾ ਮੈਨੂੰ ਬੁਲਾਉਂਦੇ।
ਹਾਂ
ਹੁਣ ਤੁਸੀਂ ਮੇਰੇ ਨਾਲ ਵੀ ਦੇਖੋਗੇ ਹੋਰ ਵੀ ਬਹੁਤ ਸਾਰੇ ਜਾਣੇ ਆਏ ਹੋਏ ਜੋ ਕਿ ਫੀਮੇਲਸ ਆ। ਸੋ ਸਾਡੀ ਆਰਗੇਨਾਈਜੇਸ਼ਨ 'ਚ ਇਹ ਚੀਜ਼ਾਂ ਨਹੀਂ ਚੱਲਦੀਆਂ, ਸਾਨੂੰ ਇਕੁਅਲ ਕੀ ਉਲਟਾ ਥੋੜ੍ਹੀ ਜਿਹੀ ਤਾਂ ਬੈਨੀਫਿਟ ਆਫ ਡਾਊਟ ਮਿਲ ਜਾਂਦਾ ਕੁੜੀਆਂ ਹੋਣ ਦਾ।
ਅੱਛਾ ਜੀ, ਮੇਰਾ ਆਖਰੀ ਸਵਾਲ ਹੈ ਤੁਹਾਡੇ ਤੋਂ ਸ਼ਿਵਾਂਗੀ, ਮਨੀਪੁਰ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ, ਮਨੀਪੁਰ ਦੇ ਵਿੱਚ ਜਿਹੜਾ ਲੰਬੀ ਹਿੰਸਾ ਚੱਲੀ ਔਰ ਉਹ ਹਿੰਸਾ ਹਜੇ ਤੱਕ ਵੀ ਹਜੇ ਉਹਦੇ ਚੱਲ ਰਹੇ ਨੇ ਕੁਝ ਪੜਾਅ ਹਜੇ ਵੀ ਜਾਰੀ ਹੈ। ਜਦੋਂ ਇਹੋ ਜਿਹੇ ਮੈਟਰ ਆਉਂਦੇ ਨੇ, ਇੱਕ ਕੁੜੀ ਹੋਣ ਦੇ ਨਾਤੇ ਤੁਹਾਨੂੰ ਕਿੰਨਾ ਕੁ ਉਹ ਜ਼ਿਆਦਾ ਹਰਟ ਕਰਦੇ ਨੇ। ਇਹ ਰਾਜਨੀਤਿਕ ਸਵਾਲ ਨਹੀਂ ਹੈ। ਤੇ ਕੀ ਤੁਸੀਂ ਇਸ ਜੋ ਅਜਿਹੇ ਮਸਲੇ ਬਣ ਜਾਣ ਤਾਂ ਕੀ ਤੁਹਾਡੀ ਆਪਣੀ ਹੀ ਚਾਹੇ ਸਰਕਾਰ ਹੋਵੇ, ਤੁਸੀਂ ਕੀ ਤੁਹਾਨੂੰ ਲੱਗਦਾ ਕਿ ਇੰਨੀ ਸਪੇਸ ਚੀਜ਼ਾਂ ਦੇ ਵਿੱਚ ਹੁੰਦੀ ਹੈ ਕਿ ਤੁਸੀਂ ਆਪਣੀ ਗੱਲ ਕਹਿ ਸਕੋ, ਯਾਰ ਇਹ ਗਲਤ ਹੋ ਰਿਹਾ ਤੇ ਅਸੀਂ ਇਹਦੇ ਨਾਲ ਇਹਦਾ ਵਿਰੋਧ ਕਰਦੇ ਹਾਂ?
ਬਿਲਕੁਲ ਜੀ, ਮੈਂ ਕਿਉਂਕਿ ਸਟੂਡੈਂਟ ਆਰਗੇਨਾਈਜੇਸ਼ਨ ਦੇ ਵਿੱਚ ਆ, ਹੁਣ ਇਸ ਚੀਜ਼ ਦੇ ਬਾਰੇ ਜਾਂ ਇਹ ਮੁੱਦਾ, ਹਾਂਜੀ ਹਾਂਜੀ
ਐਜ਼ ਏ ਸਟੂਡੈਂਟ ਹੀ ਮੈਂ ਕਹਿ ਰਿਹਾ ਕਿ ਸਟੂਡੈਂਟ ਦੀ ਵੀ ਇੱਕ ਬਹੁਤ ਵੱਡੀ ਸਟੂ ਕੱਲ੍ਹ ਅੱਜ ਦਾ ਵਿਦਿਆਰਥੀ ਕੱਲ੍ਹ ਦਾ ਨੇਤਾ ਹੈ, ਕੱਲ੍ਹ ਦਾ ਆਫੀਸਰ ਹੈ, ਕੱਲ੍ਹ ਦਾ ਫਿਊਚਰ ਭਵਿੱਖ ਹੈ।
ਬਿਲਕੁਲ। ਮੈਂ ਅਗਰ ਕਿਸੇ ਵੀ ਆਰਗੇਨਾਈਜੇਸ਼ਨ, ਅਗਰ ਮੰਨ ਲਓ ਮੈਂ A B V P ਤੋਂ ਵੀ ਹਟ ਕੇ ਪਰਸਨਲ ਆਪਣੀ ਗੱਲ ਕਰਾਂ ਕਿ ਮੈਂ ਕੀ ਇਸ ਚੀਜ਼ ਬਾਰੇ ਬੋਲਦੀ, ਮਨੀਪੁਰ ਵਾਲੀ ਜਿਹੜੀ ਘਟਨਾ ਇੰਨੀ ਮੰਦਭਾਗੀ ਸੀਗੀ, ਜਿਹਨੇ ਕਿ ਮਤਲਬ ਡਰਾਇਆ ਐਕਚੁਅਲ 'ਚ ਕਿ ਅੱਛਾ ਕੁੜੀ ਹੋਣਾ ਐਕਚੁਅਲ 'ਚ ਮਤਲਬ ਇੰਨਾ ਵੱਡਾ ਪਾਪ ਆ ਇਸ ਦੇਸ਼ ਦੇ ਵਿੱਚ। ਸੋ ਮਨੀਪੁਰ ਤਾਂ ਇੱਕ ਘਟਨਾ ਜਿਹੜੀ ਬਾਹਰ ਆ ਗਈ, ਇੱਦਾਂ ਦੀ ਕਿੰਨੀਆਂ ਥਾਊਜ਼ੈਂਡਸ, ਹਜ਼ਾਰਾਂ, ਲੱਖਾਂ ਇੱਦਾਂ ਦੀਆਂ ਘਟਨਾਵਾਂ ਕੁੜੀਆਂ ਨਾਲ ਹੁੰਦੀਆਂ ਜਿਹੜੀਆਂ ਦਿਲ ਦਹਿਲਾਣ ਵਾਲੀ ਆ। ਮੈਨੂੰ ਲੱਗਦਾ ਕਾਨੂੰਨ ਉਨੇ ਹੀ ਜ਼ਿਆਦਾ ਸਖਤ ਹੋਣੇ ਚਾਹੀਦੇ। ਆਰਗੇਨਾਈਜੇਸ਼ਨ, ਗਵਰਨਮੈਂਟ ਜਿਹੜੀ ਮਰਜ਼ੀ ਆਵੇ, ਅਗਰ ਉਹ ਸਹੂਲਤਾਂ ਸਾਨੂੰ ਦੇ ਰਹੀ ਆ ਤਾਂ ਸਾਡੀ ਸੁਰੱਖਿਆ ਸਭ ਤੋਂ ਪਹਿਲਾਂ ਸਾਨੂੰ ਚਾਹੀਦੀ ਆ। ਅਸੀਂ ਫ੍ਰੀ 'ਚ ਬੱਸ 'ਚ ਟਰੈਵਲ ਕਰ ਰਹੇ ਹਾਂ ਇੱਧਰ ਉੱਧਰ, ਇਹ ਸਾਡੇ ਤੋਂ ਫ੍ਰੀ 'ਚ ਨਾ ਵੀ ਲਓ, ਪਰ ਸਾਡੀ ਸੁਰੱਖਿਆ ਜਿਹੜੀ ਆ ਉਹਦਾ ਜਿੰਮਾ ਚੱਕੋ। ਚਾਹੇ ਆਰਗੇਨਾਈਜੇਸ਼ਨ ਕੋਈ ਵੀ ਆ ਰਹੀ ਆ, ਪਾਰਟੀ ਕੋਈ ਵੀ ਆ, ਸਰਕਾਰ ਕੋਈ ਵੀ ਆ, ਫ੍ਰੀ ਮੁਫਤਾਖੋਰੀ ਵੱਲ ਨੂੰ ਅੱਜ ਕੱਲ੍ਹ ਤੋਰਦੇ ਪਏ ਆ ਸਾਰਿਆਂ ਨੂੰ। ਮੇਰੇ ਹਿਸਾਬ ਨਾਲ ਮੁਫਤਾਖੋਰੀ ਨੂੰ ਛੱਡ ਕੇ ਜਿਹੜੇ ਐਕਚੁਅਲ ਚੀਜ਼ਾਂ ਆ, ਮਤਲਬ ਇੱਕ ਕੁੜੀ ਅਗਰ suppose for example south campus ਤੋਂ ਅਸੀਂ ਅਗਰ ਨਾਰਥ ਕੈਂਪਸ ਰਾਤ ਨੂੰ ਆਉਣਾ ਹੋਵੇ, ਤਾਂ ਪਿੱਛੇ ਜਿਹੇ ਇੱਕ ਹੋਰ ਕੇਸ ਵੀ ਆਇਆ ਸੀ।
ਬੱਸਾਂ 'ਚ ਵੀ ਕੁੜੀਆਂ ਨੇ ਟਰੈਵਲ ਕਰਨਾ ਹੁੰਦਾ ਜੀ, ਸੌ ਕਿਲੋਮੀਟਰ ਵੀ ਕਿਸੇ ਨੇ ਜਾਣਾ, ਕਿਸੇ ਨੇ ਦੋ ਸੌ ਕਿਲੋਮੀਟਰ ਵੀ ਜਾਣਾ। ਆਪਾਂ ਉਹਨੂੰ ਇੱਕ ਕੈਂਪਸ ਤੱਕ ਵੀ ਨਾ ਸੀਮਿਤ ਕਰੀਏ ਤਾਂ ਮੈਨੂੰ ਲੱਗਦਾ ਕਿ ਸਾਰੀਆਂ ਚੀਜ਼ਾਂ ਹੀ ਦੇਖ ਲੈਣੀਆਂ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਹੀ ਸੀ ਸਿਕਿਉਰਿਟੀ ਦਾ ਕਿ ਅਸੀਂ ਅਗਰ ਯੂਨੀਵਰਸਿਟੀ ਦੀ ਹੋਈ ਗੱਲ ਕਰੀਏ, ਉਹਦੇ ਅੰਦਰ ਹੀ ਸਿਕਿਉਰਿਟੀ ਨਹੀਂ ਪ੍ਰੋਵਾਈਡ ਹੁੰਦੀ ਆ।
ਹਾਂ
ਸੋ ਇਹ ਕਿਤੇ ਨਾ ਕਿਤੇ ਮਾਨਸਿਕਤਾ ਵੀ ਆ ਕਿ ਮੁੰਡਿਆਂ ਦੇ ਅੰਦਰ ਜਿੱਦਾਂ ਤੁਸੀਂ ਆਪਣੀ ਕੁੜੀਆਂ 'ਤੇ ਰੋਕਾਂ ਲਾਉਂਦੇ ਆ, ਇੱਦਾਂ ਆਪਣੇ ਮੁੰਡਿਆਂ 'ਤੇ ਵੀ ਲਾਓ ਕਿ ਮਤਲਬ ਇਕੱਲੀ ਕੁੜੀਆਂ 'ਤੇ ਹੀ ਇੱਦੀਆਂ ਰੋਕ ਕਿਉਂ, ਕਿ ਹਾਂ ਇੰਨੇ ਵਜੇ ਤੋਂ ਪਹਿਲਾਂ ਘਰ ਆ ਜਾ।
ਹੂੰ ਹੂੰ
ਆਪਣੇ ਮੁੰਡੇ ਨੂੰ ਵੀ ਪੁੱਛੋ ਕਿ ਉਹ ਗਿਆਰਾਂ ਵਜੇ ਕਿੱਥੋਂ ਘਰ ਆ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਮੇਰੇ ਹਿਸਾਬ ਨਾਲ ਸਾਰੇ ਮਿਲ ਕੇ ਕਰ ਸਕਦੇ ਤਾਂ ਹੀ ਆ, ਕਿਉਂਕਿ ਰੂਲ
ਉਹਨਾਂ ਮੁੰਡਿਆਂ ਨੂੰ ਵੀ ਜਿਸ ਤਰ੍ਹਾਂ ਗੱਡੀਆਂ ਤੁਸੀਂ ਦੇਣ ਲੱਗੇ ਜਾਂ ਤੁਸੀਂ ਉਹਨਾਂ ਦੀ ਪਾਕਟ ਮਨੀ ਵੀ ਡਬਲ ਹੁੰਦੀ ਹੋਏਗੀ ਬੇਸਿਕਲੀ, ਜਿਹੜੇ ਇੰਨਾ ਪੈਟਰੋਲ ਫੂਕਦੇ ਨੇ, ਤਾਂ ਤੁਹਾਨੂੰ ਲੱਗਦਾ ਕਿ ਮੁੰਡਿਆਂ ਤੇ ਵੀ ਬਰਾਬਰ ਦਾ ਜਿਹੜਾ ਫਿਰ ਫਿਰ ਹੀ ਜਿਹੜੀ ਮਾਨਸਿਕਤਾ, ਉਹ ਜਿਹੜੀ ਸਾਈਕੀ ਤੁਸੀਂ ਕਹਿੰਦੇ ਹੋ ਕਿ ਸਿਕਿਉਰ।
ਬਰਾਬਰ। ਬਿਲਕੁਲ ਬਿਲਕੁਲ। ਔਰ ਕਿਉਂਕਿ ਹੁਣ ਜੇ ਗੱਡੀਆਂ ਦੀ ਵੀ ਗੱਲ ਕੀਤੀ ਹੈ, ਜੇ ਗੱਡੀਆਂ ਆ ਰਹੀਆਂ, ਨੋ ਡਾਊਟ ਕੁੜੀਆਂ ਕੋ ਵੀ ਗੱਡੀਆਂ, ਮੇਰੇ ਕੋ ਖੁਦ ਕੋ ਵੀ ਆ, ਪਰ ਜਦੋਂ ਗੱਡੀਆਂ ਅਸੀਂ ਰੱਖੀਆਂ ਆ ਤਾਂ ਉਹਦੇ ਨਾਲ ਨਾਲ ਇਹ ਹੈ ਕਿ ਸਾਨੂੰ ਅਗਰ ਪੁੱਛ ਰਹੇ ਆ ਕਿ ਓਕੇ ਕਿੱਥੇ ਜਾ ਰਹੇ ਆ ਜਾਂ ਕਿੰਨੇ ਵਜੇ ਵਾਪਸ ਆਉਣਾ, ਸੇਮ ਆਪਣੇ ਮੁੰਡਿਆਂ ਨੂੰ ਵੀ ਪੁੱਛੋ ਕਿ ਉਹ ਕਿੰਨੇ ਵਜੇ ਜਾ ਰਹੇ ਆ, ਕਿੱਥੇ ਜਾ ਰਹੇ ਆ, ਕਦੋਂ ਵਾਪਸ ਆਉਣਾ ਆ। ਤਾਂ ਇਹ ਚੀਜ਼ਾਂ ਤਾਂ ਘਰੋਂ ਵੀ ਸ਼ੁਰੂ ਕਰਨੀਆਂ ਪੈਣੀਆਂ, ਕਿਉਂਕਿ law and order government provide ਕਰ ਰਹੀ ਆ, ਪਰ ਇਹ ਹੈ ਕਿ ਉਨਾ ਹੀ ਜ਼ਿਆਦਾ ਗਵਰਨਮੈਂਟ ਨੂੰ ਵੀ ਸਟ੍ਰਿਕਟ ਹੋਣਾ ਚਾਹੀਦਾ ਕਿ ਅਮੈਂਡਮੈਂਟਸ ਟਾਈਮ ਟੂ ਟਾਈਮ ਆਉਣੀਆਂ ਚਾਹੀਦੀਆਂ ਸਾਰੇ ਲਾਜ਼ ਦੇ ਵਿੱਚ।
ਜੀ। ਮਨਮੀਤ, ਤੁਹਾਡੇ ਕੋਲੇ ਆਵਾਂਗਾ ਮੈਂ। ਤੁਸੀਂ ਰੁਜ਼ਗਾਰ ਦਾ ਬੜਾ ਵੱਡਾ ਮਸਲਾ ਹੈ, ਖੈਰ ਸਟੂਡੈਂਟ ਇਲੈਕਸ਼ਨ ਦਾ ਮੁੱਦਾ ਤੁਸੀਂ ਚੱਕਿਆ, ਵੂਮਨ ਦੇ ਮਸਲੇ ਤੇ ਸ਼ਿਵਾਂਗੀ ਦੇ ਨਾਲ ਗੱਲਬਾਤ ਹੋਈ ਹੈ।
ਖਾਸ ਤੌਰ ਤੇ ਜੇ ਦੇਖਿਆ ਜਾਵੇ ਤਾਂ ਜਿਹੜਾ ਸਟੂਡੈਂਟ ਹੈ ਪੰਜਾਬ ਦਾ, ਹੁਣ ਜੇ ਮੌਜੂਦਾ ਸਮੇਂ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਰੁਜ਼ਗਾਰ ਤੋਂ ਹੀ ਕਿਤੇ ਨਾ ਕਿਤੇ ਇਨਸਿਕਿਉਰਿਟੀ ਲੱਗਦੀ ਹੈ ਉਸਨੂੰ ਕਿ ਯਾਰ ਮੈਨੂੰ ਇੱਥੇ ਕੰਮ ਨਹੀਂ ਮਿਲਣਾ, ਮੈਂ ਪੜ੍ਹ ਵੀ ਗਿਆ, ਬੀਐਡ ਵੀ ਕਰ ਲਈ, ਐਮਐਸਸੀ ਕਰ ਲਈ, ਨੌਕਰੀ ਹੈਗੀ ਤਾਂ ਸਿਰਫ ਦਸ ਬਾਰਾਂ ਹਜ਼ਾਰ ਰੁਪਏ ਦੀ। ਇੱਕ ਤਾਂ ਆਬਾਦੀ ਵਧ ਹੀ ਰਹੀ ਹੈ, ਪਰ ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੇ ਇਹੋ ਜਿਹੇ ਯੂਨਿਟ ਹੋਣੇ ਚਾਹੀਦੇ, ਕੀ ਮਾਡਲ ਹੋਣਾ ਚਾਹੀਦਾ, ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਜਾਂ ਤੁਸੀਂ ਉਹਦੇ ਲਈ ਕੀ ਕਰੋਗੇ ਕਿ ਪੰਜਾਬ ਤੋਂ ਜਿਹੜਾ ਖਾਸ ਤੌਰ 'ਤੇ ਪ੍ਰਵਾਸ ਆ, ਨੌਜਵਾਨ ਜਿਹੜੇ ਇੱਥੇ ਉਹਨਾਂ ਨੂੰ ਰੁਜ਼ਗਾਰ ਦਾ ਕੁਛ ਨੌਜਵਾਨਾਂ ਦੇ ਲਈ ਤਾਂ ਪ੍ਰਬੰਧ ਹੋਵੇ, ਉਹ ਤਾਂ ਕਮ ਸੇ ਕਮ ਪੰਜਾਬ ਦੇ ਵਿੱਚ ਰਹਿਣ।
ਜੀ ਬਿਲਕੁਲ, ਤੁਸੀਂ ਜਿਹੜਾ ਇਹ ਸਵਾਲ ਹੈ ਉਹ ਅੱਜ ਦੇ ਹੀ ਸਮੇਂ ਦਾ ਹੈ ਕਿ ਰੁਜ਼ਗਾਰ ਕਿਵੇਂ ਸ- ਇਹ ਦੇਸ਼ ਦੇ ਵਿੱਚ ਪੈਦਾ ਹੋਵੇ। ਜੇ ਮੈਂ ਸੂਬੇ ਦੀ ਗੱਲ ਕਰਾਂ ਤੇ ਐਸਾ ਹੈ ਕਿ ਰੁਜ਼ਗਾਰ, ਜੇ ਤੁਸੀਂ ਅੱਜ ਤੋਂ ਦਸ ਸਾਲ ਪਹਿਲੀ ਗੱਲ ਕਰੋ, ਕਰੋਨਾ ਕਾਲ ਤੋਂ ਵੀ ਪਹਿਲੀ ਦੀ ਗੱਲ ਕਰੀਏ, ਤੇ ਪਹਿਲਾ ਬੱਚਾ ਜਿਹੜਾ ਸੀਗਾ ਉਹ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਸੋਚਦਾ ਸੀਗਾ, ਆਪਣੇ ਆਪ ਨੂੰ ਪ੍ਰੈਕਟੀਕਲੀ ਦੇਖਦਾ ਸੀਗਾ ਔਰ ਕੁਝ ਸਕਿੱਲਸ ਡਿਵੈਲਪ ਕਰਦਾ ਸੀਗਾ ਔਰ ਫਿਰ ਕੰਮ ਤੇ ਚੱਲਦਾ ਸੀਗਾ। ਪਰ ਅੱਜ ਦੀ ਡੇਟ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਤਾਂ ਕਾਲਜ ਗ੍ਰੈਜੂਏਸ਼ਨ ਤੋਂ ਬਾਅਦ ਜਿਹੜੀ ਵਿਦਿਆਰਥੀ ਦੀ ਦੌੜ ਹੈ ਉਹ ਕੰਮ ਨੂੰ ਲੈ ਕੇ, ਤਾਂ ਕੇਂਦਰ ਸਰਕਾਰ ਵੀ ਇਸ ਨੂੰ ਲੈ ਕੇ ਆਤਮ ਨਿਰਭਰ ਭਾਰਤ ਨੂੰ ਲੈ ਕੇ ਚੱਲ ਰਹੀ ਹੈ ਕਿ ਦੇਸ਼ ਦੇ ਵਿੱਚ ਹੋ ਸਕਦਾ ਰੋਜ਼ਗਾਰ ਦੀ ਕਮੀ ਹੋਵੇ ਤਾਂ ਸਾਨੂੰ ਆਪਣਾ ਆਪ ਖੁਦ ਸਟੈਂਡ ਕਰਨਾ ਚਾਹੀਦਾ। ਕਈ ਅੱਛੇ ਸਟਾਰਟਅਪਸ ਆ ਗਏ ਹੈ, ਸਾਨੂੰ ਇੱਕ ਲੇਬਰ ਨਹੀਂ ਇੱਕ ਬਿਜ਼ਨਸਮੈਨ ਬਣਨਾ ਚਾਹੀਦਾ, ਕਿਉਂਕਿ ਆਉਣ ਵਾਲਾ ਸਮਾਂ ਐਸਾ ਹੈ ਕਿ ਦੇਸ਼ ਨੂੰ ਅਗਰ ਅਸੀਂ ਚੌਗੁਣਾ ਤਰੱਕੀ ਦੇ ਵਿੱਚ ਲਿਆਉਣਾ ਤੇ ਸਾਨੂੰ ਕਿਤੇ ਨਾ ਕਿਤੇ ਰੁਜ਼ਗਾਰ ਵੱਲ ਨਹੀਂ ਭੱਜਣਾ ਪੈਣਾ, ਰੁਜ਼ਗਾਰ ਦੇਣ ਵਾਲੀ ਦੌੜ ਦੇ ਵਿੱਚ ਹੋਣਾ ਚਾਹੀਦਾ ਵੇ।
ਹੂੰ ਅੱਛਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਤਮ ਨਿਰਭਰ ਦੀ ਵੀ ਗੱਲ ਕਰਦੇ ਨੇ ਕਿ ਜਿਹੜਾ ਤੁਸੀਂ ਸਟਾਰਟਅਪ ਸ਼ੁਰੂ ਕਰੋਗੇ ਆਪਣੇ ਕੰਮ ਲੋਨ ਵਗੈਰਾ ਮਿਲਣਗੇ।
ਤਾਂ ਅਸੀਂ
ਤੁਸੀਂ ਇਹ ਦੱਸਿਓ ਕਿ ਤੁਸੀਂ ਕਿਸੇ ਵਿਦਿਆਰਥੀ ਨੇ ਅਗਰ ਜਿਹੜਾ ਅੱਜ ਵੀਡੀਓ ਦੇਖ ਰਿਹਾ, ਉਹਨੇ ਕੋਈ ਕੰਮ ਸ਼ੁਰੂ ਕਰਨਾ ਹੋਵੇ ਤੇ ਉਹਨੂੰ ਬੈਂਕ ਲੋਨ ਨਾ ਦੇ ਰਿਹਾ ਹੋਵੇ, ਸਮੱਸਿਆ ਆ ਸਕਦੀਆਂ ਨੇ, ਹੋ ਸਕਦਾ ਤੁਸੀਂ ਸਾਰੀਆਂ ਹੱਲ ਨਾ ਕਰ ਪਾਓ, ਪਰ ਜਿੰਨਾ ਕੁ ਤੁਸੀਂ ਇੱਕ ਨੁਮਾਇੰਦੇ ਹੋ ਉਹਨਾਂ ਕੁ ਤੁਸੀਂ ਉਹਨਾਂ ਦੇ ਲਈ ਕੀ ਕਰ ਸਕਦੇ ਹੋ ਜੀ? ਜੇ ਤਿਲਫੁਲ ਕੁਛ ਵੀ ਬੰਦਾ ਕਰ ਸਕਦਾ ਹੋਵੇ ਤਾਂ ਤੁਹਾਡੇ ਨਾਲ ਸੰਪਰਕ ਕਰਨ।
ਵੈਸੇ ਤਾਂ ਜਿਹੜਾ ਵਿਦਿਆਰਥੀ ਪਰਿਸ਼ਦ ਹਰ ਸਮੱਸਿਆ ਦਾ ਹੱਲ ਕਰਦੀ, ਸਮਾਜ ਦੇ ਨਾਲ ਨਾਲ ਵਿਦਿਆਰਥੀ ਹਿੱਤਾਂ ਦੀ ਵੀ ਗੱਲ ਕਰਦੀ ਹੈ। ਤਾਂ ਕਿਹਾ ਕਿ ਜਿਹੜਾ ਜ਼ਿਲ੍ਹਾ ਪੱਧਰੀ ਇਸ ਰੁਜ਼ਗਾਰ ਜਿਹੜੀ ਅਧੀਨ ਸੇਵਾ ਬਣੀ ਹੋਈ ਹੈ, ਅਸੀਂ ਜ਼ਿਲ੍ਹੇ ਦੇ ਡੀ ਸੀ ਸਰ ਸਾਹਿਬ ਜਿਹੜੇ ਨੇ ਉਹਨਾਂ ਨੇ ਇੱਕ ਕਮੇਟੀ ਬਣਾਈ ਹੋਈ ਹੈ ਕਿ ਅਗਰ ਬੱਚਾ ਆਪਣਾ ਸਟਾਰਟਅਪ ਲੈ ਕੇ ਆਉਂਦਾ, ਉਸ ਆਪਣਾ ਸਟਾਰਟਅਪ ਉਹਦਾ ਅੱਛਾ ਲੱਗਦਾ ਤਾਂ ਉਸ ਨੂੰ ਇੱਕ ਅੱਛੀ ਪ੍ਰੋਵਾਈਡ ਇਨਕਮ ਕਰਾਏਗੀ। ਤਾਂ ਅਗਰ ਕਿਸੇ ਨੇ ਵੀ ਕੋਈ ਵੀ ਵਿਦਿਆਰਥੀ ਐਸਾ ਸਟਾਰਟਅਪ ਲੈ ਕੇ ਆਉਂਦੀ ਹੈ, ਸਾਡਾ ਸਵਿਸ਼ਕਾਰ ਨਾਮ ਕਰਕੇ ਇੱਕ ਪਲੇਟਫਾਰਮ ਚੱਲਦਾ ਹੈ, ਸਾਡਾ ਸਵਾਵਲੰਬੀ ਭਾਰਤ ਨਾਂ ਕਰਕੇ A B V P the platform ਚੱਲ ਰਿਹਾ, ਤਾਂ ਅਗਰ ਲੱਗਦਾ ਕਿਸੇ ਵੀ ਵਿਦਿਆਰਥੀ ਨੂੰ ਕਿ ਅੱਛਾ ਸਟਾਰਟਅਪ ਹੈ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਅਗਰ ਕਈ ਚੀਜ਼ਾਂ ਦੀ ਅਗਰ ਉਸਨੂੰ ਨਹੀਂ ਵੀ ਨੌਲੇਜ ਹੈ ਕਿ ਜ਼ਿਲ੍ਹਾ ਪੱਧਰੀ ਤੋਂ ਕਿਵੇਂ ਉਹ ਕਲੈਕਟ ਕਰ ਸਕਦਾ ਹੈ ਜਾਂ ਕੇਂਦਰ ਸਰਕਾਰ ਤੋਂ ਜਾਂ ਸੂਬੇ ਦੀ ਸਰਕਾਰ ਤੋਂ, ਹਾਲਾਂਕਿ ਸੂਬੇ ਦੀ ਸਰਕਾਰ ਵੀ ਇਸ ਨੂੰ ਬੜਾ ਅੱਛੇ ਢੰਗ ਨਾਲ ਨਿਭਾ ਰਹੀ ਹੈ ਔਰ ਰੁਜ਼ਗਾਰ ਕਮੇਟੀਆਂ ਥਰੂ ਬੱਚਿਆਂ ਨੂੰ ਆਪਣਾ ਜਿਹੜਾ ਹੈ ਰੁਜ਼ਗਾਰ ਸ਼ੁਰੂ ਕਰਨ ਲਈ ਕਿਤੇ ਨਾ ਕਿਤੇ ਤਿਲ ਫੁੱਲ ਜਾਂ ਤੁਸੀਂ ਜੋ ਵੀ ਕਹਿ ਸਕਦੇ ਆ, ਜਿੰਨਾ ਵੀ ਉਹਨਾਂ ਦਾ ਰੁਜ਼ਗਾਰ ਸ਼ੁਰੂ ਸਟਾਰਟਅਪ ਕਰਨ ਲਈ ਉਹਨਾਂ ਨੂੰ ਪ੍ਰੋਵਾਈਡ ਕਰਦੀ ਹੈ। ਤਾਂ ਇਸ ਨੂੰ ਲੈ ਕੇ ਪਿੱਛੇ ਜੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਵੀ ਆਪਣੇ ਭਾਸ਼ਣਾਂ 'ਚ ਕਿਹਾ ਹੈ ਕਿ ਇਹ ਜਿਹੜੀ ਕੇਂਦਰ ਦੀ ਸਰਕਾਰ ਹੈ ਉਹ ਰੁਜ਼ਗਾਰ ਵੱਲ ਹੀ ਧਿਆਨ ਦੇ ਰਹੀ ਹੈ ਔਰ ਆਉਣ ਵਾਲੇ ਸਮੇਂ 'ਚ ਇੱਕ ਅੱਛਾ ਸਟਾਰਟਅਪ ਲੈ ਕੇ ਜਿਹੜੀ ਹੈ ਇੰਡੀਆ ਗਰੋ ਕਰੇਗੀ।
ਜੀ ਆ ਤਾਂ ਤੁਸੀਂ A B V P ਦੇ ਜਿਹੜੇ ਵਿਦਿਆਰਥੀ ਆਗੂ ਨੇ, ਅ, ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਦੇ ਜਿਹੜੇ ਆਗੂ ਆ, ਉਹਨਾਂ ਦੀ ਗੱਲਬਾਤ ਤੁਸੀਂ ਸੁਣ ਰਹੇ ਸੀ, ਉਹਨਾਂ ਦੇ ਉਹਨਾਂ ਸੁਣ ਰਹੇ ਸੀ ਔਰ ਉਹਨਾਂ ਦੇ ਜਿਹੜੇ ਵਿਚਾਰ ਨੇ, ਉਹਨਾਂ ਨੇ ਬੜੇ ਖੂਬਸੂਰਤ ਤਰੀਕੇ ਨਾਲ ਆਪਣੀ ਗੱਲ ਰੱਖੀ ਹੈ।
ਤਾਂ ਇਸ ਨੂੰ
ਅ, ਸ਼ਿਵਾਂਗੀ ਦੇ ਨਾਲ ਜਿੱਥੇ ਵੂਮਨ ਇਸ਼ੂ ਦੀ ਗੱਲ ਹੋਈ ਹੈ, ਉੱਥੇ ਹੀ, ਅ, ਮਨਮੀਤ ਦੇ ਨਾਲ ਰੁਜ਼ਗਾਰ ਤੱਕ ਦੀ ਗੱਲ ਹੋਈ ਹੈ ਪੰਜਾਬ ਦੇ ਵਿੱਚ ਵਿਦਿਆਰਥੀ ਚੋਣਾਂ ਸ਼ੁਰੂ ਹੋਣ ਤੋਂ ਲੈ ਕੇ। ਤਾਂ ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ, ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਟਿੱਪਣੀ ਕਰ ਸਕਦੇ ਹੋ, ਆਪਣੀ ਰਾਏ ਦੇ ਸਕਦੇ ਹੋ ਤਾਂ ਔਰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਕਰਦੇ ਰਹੋ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ। ਧੰਨਵਾਦ।